ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਮਹੱਤਵਪੂਰਨ ਆ। ਅੱਜ ਦੀ ਵੀਡੀਓ ਜਿਹੜੀ ਆ ਤੁਹਾਡੀ ਪ੍ਰਾਈਵੇਸੀ ਨਾਲ ਸੰਬੰਧ ਰੱਖਦੀ ਹੈ। ਸਭ ਤੋਂ ਵੱਡੀ ਗੱਲ ਮੇਨ ਹੈ ਵੀ ਜਿਹੜਾ ਤੁਹਾਡਾ ਮੋਬਾਈਲ ਫੋਨ ਆ, ਕੀ ਉਹ ਤੁਹਾਡੀਆਂ ਗੱਲਾਂ ਸੁਣ ਰਿਹਾ? ਕੀ ਉਹ ਤੁਹਾਨੂੰ ਵੇਖ ਰਿਹਾ? ਸੱਚਾਈ ਅਸਲ 'ਚ ਇਹ ਆ ਵੀ ਇਹ ਜਿਹੜਾ ਤੁਹਾਡਾ ਫੋਨ, ਮੋਬਾਈਲ ਫੋਨ ਆ, ਤੁਹਾਡੀਆਂ ਗੱਲਾਂ ਸਾਰੀਆਂ ਸੁਣਦਾ ਵਾ। ਇਹਦਾ ਜ਼ਿੰਮੇਵਾਰ ਕੌਣ ਹੁੰਦਾ? ਇਹਦਾ ਜ਼ਿੰਮੇਵਾਰ ਤੁਸੀਂ ਆਪ ਜੇ। ਬਿਨਾਂ ਸੋਚੇ ਸਮਝੇ ਅਸੀਂ ਆਪਣੇ ਮੋਬਾਈਲ ਫੋਨ ਵਿੱਚ ਜਿਹੜੀਆਂ ਐਪਸ ਭਰਦੇ ਹਾਂ, ਦੁਨੀਆ ਭਰ ਦੀਆਂ ਐਪਸ ਤੁਸੀਂ ਚੈੱਕ ਕਰੋਗੇ, ਆਪਣੇ ਮੋਬਾਈਲ ਵਿੱਚ ਭਰੀਆਂ ਹੋਣਗੀਆਂ। ਹਰ ਇੱਕ ਐਪਸ ਨੂੰ ਤੁਸੀਂ ਵੰਨ ਸੁਵੰਨੀਆਂ ਪਰਮਿਸ਼ਨਾਂ ਦਿੱਤੀਆਂ ਹੋਈਆਂ ਨੇ। ਕਿਸੇ ਨੂੰ ਕੈਮਰੇ ਐਕਸੈਸ ਦਿੱਤੀ ਹੋਈ ਆ, ਕਿਸੇ ਨੂੰ ਤੁਸੀਂ ਆਡੀਓ ਫਾਈਲ ਜਿਹੜੀਆਂ, ਵੀਡੀਓ ਫਾਈਲਸ, ਫੋਟੋ ਦੀ ਐਕਸੈਸ ਦਿੱਤਾ ਹੋਇਆ ਵਾ, ਕਿਸੇ ਨੂੰ ਮਾਈਕ ਵਰਤਣ ਦੀ ਐਕਸੈਸ ਦਿੱਤੀ ਹੋਈ ਆ, ਕਿਸੇ ਐਪ ਨੂੰ ਜਿਹੜਾ ਵਾ ਲੋਕੇਸ਼ਨ ਜਿਹੜੀ ਆ ਸ਼ੇਅਰ ਕਰਨ ਦੀ ਜਿਹੜੀ ਆ ਦਿੱਤੀ ਹੋਈ ਆ। ਇਹ ਜਿਹੜੇ ਸਾਰੇ ਐਪਸ ਨੇ, ਇਹ ਤੁਹਾਡੀ ਅਲੱਗ-ਅਲੱਗ ਜਿਹੜੀ ਜਾਣਕਾਰੀ ਆ ਤੁਹਾਡੇ ਤੋਂ ਕਲੈਕਟ ਕਰਦੇ ਨੇ ਤੇ ਉਹ ਅਗਾਂਹ ਆਪਣੇ ਜਿਹੜੇ ਆ ਜ਼ਰੂਰੀ ਕੰਮਾਂ ਲਈ ਜਿਹੜੇ ਵਰਤਦੇ ਨੇ, ਜਿੱਥੇ ਕਿਸੇ ਨਾਲ ਕੰਪਨੀ ਨੇ ਭਾਈਵਾਲ ਹੁੰਦੀ ਉਹਨਾਂ ਨਾਲ ਸ਼ੇਅਰ ਕਰਦੇ ਨੇ। ਵੇਖਣ ਨੂੰ ਤਾਂ ਲੱਗਦਾ ਵੀ ਜਿਹੜੀਆਂ ਐਪਸ ਬਿਲਕੁਲ ਫ੍ਰੀ ਨੇ, ਸਾਨੂੰ ਫ੍ਰੀ ਸਭ ਕੁਝ ਮਿਲ ਰਿਹਾ ਵਾ, ਪਰ ਐਪਸ ਦਾ ਚਲੋ ਜ਼ਰੂਰੀ ਵੀ ਹੁੰਦਾ ਵੀ ਇਹਨਾਂ ਕੰਮ ਬੜਾ ਸੌਖਾ ਹੋ ਜਾਂਦਾ ਵਾ, ਕਿਸੇ ਨਾ ਕਿਸੇ ਐਪ ਤੋਂ ਕੋਈ ਜਾਣਕਾਰੀ ਮਿਲਦੀ, ਕਿਸੇ ਨਾ ਕਿਸੇ ਐਪ ਤੋਂ ਕੁਛ ਕੰਮ ਕਰਨਾ ਹੁੰਦਾ ਵਾ, ਪਰ ਫ੍ਰੀ 'ਚ ਕੁਝ ਨਹੀਂ ਮਿਲਦਾ ਸੱਜਣੋ। ਸੱਚਾਈ ਇਹ ਆ ਵੀ ਕੁਝ ਨਾ ਕੁਝ ਜਿਹੜਾ ਵਾ ਐਪਸ ਇਹਦੇ ਬਦਲੇ ਤੁਹਾਡਾ ਜ਼ਰੂਰ ਲੈਂਦੀਆਂ ਨੇ। ਉਹ ਕੀ ਲੈਂਦੀਆਂ ਨੇ? ਤੁਹਾਡੇ ਤੋਂ ਤੁਹਾਡੀ ਜਾਣਕਾਰੀ ਕਲੈਕਟ ਕਰਦੀਆਂ ਨੇ, ਤੁਹਾਡੀ ਸਾਰੀ ਟੋਟਲ ਇਨਫੋਰਮੇਸ਼ਨ ਤੁਹਾਡੇ ਬਾਰੇ, ਤੁਹਾਡੀ ਪਰਸਨਲ ਇਨਫੋਰਮੇਸ਼ਨ, ਤੁਹਾਡੇ ਡਾਟੇ ਦੀ ਇਨਫੋਰਮੇਸ਼ਨ, ਤੁਹਾਡੀ ਸੋਸ਼ਲ ਲਾਈਫ ਦੀ ਇਨਫੋਰਮੇਸ਼ਨ, ਤੁਹਾਡੀ ਫਾਈਨੈਂਸ਼ੀਅਲੀ ਜਿਹੜੀ ਇਨਫੋਰਮੇਸ਼ਨ ਸਾਰੀਆਂ ਉਹ ਕਲੈਕਟ ਕਰਦੀਆਂ ਨੇ। ਇਹ ਕਿਵੇਂ ਕਲੈਕਟ ਕਰਦੀਆਂ ਨੇ? ਇਹਨਾਂ ਦੇ ਅਲੱਗ-ਅਲੱਗ ਫੀਚਰਸ ਨੇ। ਕੋਈ ਐਪ ਜਿਹੜਾ ਵਾ ਘੱਟ ਜਾਣਕਾਰੀ ਲੈਂਦਾ ਵਾ, ਕੋਈ ਐਪ ਜਿਹੜਾ ਤੁਹਾਡਾ ਜ਼ਿਆਦਾ ਜਾਣਕਾਰੀ ਲੈਂਦਾ ਵਾ ਤੇ ਕੋਈ ਐਪ ਜਿਹੜਾ ਵਾ ਬਹੁਤ ਜ਼ਿਆਦਾ ਜਾਣਕਾਰੀ ਇਕੱਠੀ ਕਰਦਾ ਤੁਹਾਡੇ ਬਾਰੇ। ਤੇ ਕਈ ਤੇ ਇੰਨੀ ਵੀ ਜਾਣਕਾਰੀ ਇਕੱਠੀ ਤੁਹਾਡੇ ਕਰਦੇ ਨੇ ਕਿ ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ। ਇਹਨਾਂ ਐਪਸ ਦੇ ਜਿਹੜਾ ਵਾ ਡਾਟਾ ਕਲੈਕਸ਼ਨ ਚੈਨਲ ਤੇ ਜਾ ਕੇ ਦੇਖੀਏ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹ ਤੁਹਾਡੇ ਬਾਰੇ ਕੀ ਕੀ ਜਾਣਕਾਰੀ ਇਕੱਠੀ ਕਰਦੇ ਨੇ। ਆਓ ਤੁਹਾਨੂੰ ਇਸ ਬਾਰੇ ਦੱਸਦੇ ਨੇ। ਇਹਨਾਂ ਐਪਸ ਵੱਲੋਂ ਜਿਹੜੀ ਤੁਹਾਡੀ ਜਾਣਕਾਰੀ ਇਕੱਠੀ ਹੁੰਦੀ ਹੈ, ਉਹਦੇ ਬਾਰੇ ਡਾਟਾ ਕਲੈਕਸ਼ਨ ਚਾਰਟ ਤੇ ਦੇਖੀਏ ਤਾਂ ਤੁਸੀਂ ਇਹ ਸੋਚ ਕੇ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇਹ ਜਿਹੜੇ ਐਪਸ ਨੇ ਤੁਹਾਡੇ ਬਾਰੇ ਕੀ ਕੀ ਜਾਣਕਾਰੀ ਇਕੱਠੀ ਕਰਦੇ ਨੇ। ਲੋਕੇਸ਼ਨ ਦੀ ਗੱਲ ਕਰੀਏ ਤਾਂ ਜਿਹੜੇ ਐਪਸ ਨੇ ਤੁਹਾਡੇ ਬਾਰੇ ਲੋਕੇਸ਼ਨ ਜਿਹੜੀ ਹੈ, ਯੂਅਰ ਔਰ ਡਿਵਾਈਸ ਲੋਕੇਸ਼ਨ ਤੁਹਾਡੀ ਤੇ ਤੁਹਾਡੇ ਮੋਬਾਈਲ ਦੀ ਲੋਕੇਸ਼ਨ ਜਿਹੜੀ ਆ 3 ਕਿਲੋਮੀਟਰ ਦੇ ਘੇਰੇ ਤੱਕ ਤੁਸੀਂ ਕੀ ਕਰਦੇ, ਕਿੱਥੇ ਜਾਂਦੇ, ਕੀ ਕਰਦੇ, ਉਹ ਸਾਰੇ ਕਈ ਐਪ ਜਿਹੜੇ ਆ ਉਹ ਲੋਕੇਸ਼ਨ ਲੈਂਦੇ ਨੇ। ਪਰਸਨਲ ਇਨਫੋਰਮੇਸ਼ਨ ਦੀ ਗੱਲ ਕਰੀਏ ਤਾਂ ਪਰਸਨਲ ਇਨਫੋਰਮੇਸ਼ਨ ਤੁਹਾਡਾ ਨਾਂ, ਤੁਹਾਡਾ ਐਡਰੈਸ, ਤੁਹਾਡਾ ਨਿਕਨੇਮ, ਈਮੇਲ ਐਡਰੈਸ, ਤੁਹਾਡੀ ਯੂਜ਼ਰ ਆਈਡੀ ਤੇ ਘਰ ਦਾ address, mobile number, phone number ਤੇ ਹੋਰ ਇਨਫੋਰਮੇਸ਼ਨ ਜਿਹੜੀ ਛੋਟੀ ਮੋਟੀ ਜਿਹੜੀ ਹੈ ਤੁਹਾਡੇ ਬਾਰੇ ਜਿਹੜੀ ਪਰਸਨਲ ਜਿਹੜੀ ਉਹ ਸਾਰੀ ਉਹ ਜਾਣਕਾਰੀ ਜਿਹੜੀ ਉਹ ਕੱਢਦੇ ਨੇ। ਇਸ ਤੋਂ ਇਲਾਵਾ ਜਿਹੜਾ ਵਾ ਐਡਰੈਸ ਤੋਂ ਇਲਾਵਾ ਤੁਹਾਡਾ ਜਿਹੜਾ ਵਾ ਪੋਲੀਟੀਕਲ ਰਿਲੇਸ਼ਨ, ਪੋਲੀਟੀਕਲ ਰਿਲੀਜੀਅਸ ਜਿਹੜਾ ਤੁਹਾਡਾ ਜਿਹੜਾ ਵਾ ਜਿਹੜੀ ਆ ਪੋਲੀਟੀਕਲ ਰਿਲੇਸ਼ਨ ਕੀ ਨੇ, ਪੋਲੀਟੀਕਲ ਤੁਸੀਂ ਕਿੱਥੇ ਸੰਬੰਧ ਰੱਖੇ ਹੋਏ ਨੇ, ਪੋਲੀਟੀਕਲ ਤੁਹਾਡਾ ਕੀ ਚੱਲ ਰਿਹਾ ਵਾ, ਉਹਦੇ ਬਾਰੇ ਵੀ ਇਹ ਐਪ ਤੁਹਾਡੀ ਜਾਣਕਾਰੀ ਕਰਦੇ। ਉਸ ਤੋਂ ਬਾਅਦ ਆਉਂਦਾ ਸੈਕਸੁਅਲ ਓਰੀਐਂਟੇਸ਼ਨ, ਤੁਹਾਡੇ ਯੌਨ ਸਰੀਰਕ ਸੰਬੰਧ ਜਿਹੜੇ ਆ ਨਾ, ਉਹਨਾਂ ਬਾਰੇ ਰੁਚੀ ਤੁਹਾਡੀ ਕੀ ਆ, ਤੁਸੀਂ ਕਿਹੋ ਜਿਹੀਆਂ ਫਿਲਮਾਂ ਜਾਂ ਕਿਹੋ ਜਿਹੇ ਚੀਜ਼ਾਂ ਆਪਣੇ ਮੋਬਾਈਲ ਤੇ ਵੇਖਦੇ ਹੋ, ਤੁਹਾਡੇ ਕੀ ਇਸ ਬਾਰੇ ਤੁਹਾਡੀ ਰੁਚੀ ਆ, ਉਹ ਚੀਜ਼ ਨੂੰ ਵੀ ਇਹ ਜਿਹੜੀ ਆ ਮੋਬਾਈਲ ਜਿਹੜੇ ਕਈ ਐਪਸ ਨੇ ਜਿਹੜੀਆਂ ਉਹ ਤੁਹਾਡੀ ਜਿਹੜੀ ਆ ਉਹ ਆਪਣੀ ਡਾਟਾ ਕਲੈਕਟ ਕਰਦੇ ਨੇ। ਇਸ ਤੋਂ ਇਲਾਵਾ ਤੁਹਾਡੀ ਪੇਮੈਂਟ ਇਨਫੋਰਮੇਸ਼ਨ ਜਿਹੜੀ ਹੁੰਦੀ ਆ, ਤੁਸੀਂ ਕਿੱਥੇ ਪੈਸੇ ਖਰਚਦੇ, ਕਿੰਨੇ ਖਰਚਦੇ ਜੇ, ਕੀ ਕਰਦੇ, ਕਿਹੜੀ ਚੀਜ਼ ਖਰੀਦਦੇ ਜੇ, ਕੀ ਕਰਦੇ ਜੇ, ਪਰਚੇਜ਼ ਹਿਸਟਰੀ ਤੁਹਾਡੀ ਜਿੰਨੀ ਹੁੰਦੀ ਆ ਵੀ ਕਿਹੜੀ ਐਪ ਤੋਂ ਤੁਸੀਂ ਕੀ ਲਿਆ, ਉਹਦੇ ਬਾਰੇ ਵੀ ਸਾਰੇ ਜਿਹੜੇ ਐਪਸ ਜਿਹੜੇ ਆ ਇਹ ਜਾਣਕਾਰੀ ਕਲੈਕਟ ਕਰਦੇ ਨੇ। ਇਸ ਤੋਂ ਇਲਾਵਾ ਤੁਹਾਡਾ ਕ੍ਰੈਡਿਟ ਸਕੋਰ, ਉਹਦੇ ਬਾਰੇ ਵੀ ਜਾਣਕਾਰੀ ਇਕੱਠੀ ਕਰਦੇ ਨੇ ਤਾਂ ਕਿ ਆਪਣੇ ਜਿਹੜੇ ਕੰਮ ਲਈ ਵਰਤ ਸਕਣ।
ਉਸ ਤੋਂ ਬਾਅਦ ਗੱਲ ਕਰੀਏ ਤੁਹਾਡੀ ਫਾਈਨੈਂਸ਼ੀਅਲ ਇਨਫੋਰਮੇਸ਼ਨ ਦੀ, ਤਾਂ ਤੁਸੀਂ ਤੁਹਾਡੀ ਜੋ ਵੀ ਪੇਮੈਂਟ ਹਿਸਟਰੀ ਆ, ਤੁਸੀਂ ਕਿੱਥੇ ਫਾਈਨੈਂਸ ਕੀ ਖਰਚਾ ਕਰਦੇ ਹੋ, ਕਿਹੜੇ ਕਿਹੜੇ ਸਟਾਕ ਜਾਂ ਸ਼ੇਅਰ ਜੋ ਵੀ ਤੁਸੀਂ ਕੀਤਾ, ਕ੍ਰੈਡਿਟ ਸਕੋਰ ਤੁਹਾਡਾ ਕੀ ਆ, ਹੋਰ ਤੁਹਾਡਾ ਕੀ ਮੇਨ ਜਿਹੜਾ ਉਹ ਸਾਰਾ ਜਿਹੜਾ ਇਹ ਚੀਜ਼ ਜਿਹੜੀ ਫਾਈਨੈਂਸ ਜਿਹੜਾ ਉਹ ਕਰਦੇ ਆ। ਇਸ ਤੋਂ ਇਲਾਵਾ ਹੈਲਥ ਐਂਡ ਫਿਟਨੈਸ ਦੇ ਵਿੱਚ ਤੁਹਾਡੀ ਜਿਹੜੀ ਸਿਹਤ ਬਾਰੇ ਜਾਣਕਾਰੀ, ਤੁਸੀਂ ਕੀ ਕੋਈ ਮੈਡੀਸਨ ਕੋਈ ਲੈ ਰਹੇ ਹੋ ਜਾਂ ਕੋਈ ਦਵਾਈ ਲੈ ਰਹੇ ਹੋ ਜਾਂ ਕਿਸੇ ਕੋਈ ਤੁਹਾਡੀ ਹਸਪੀਟਲਾਈਜੇਸ਼ਨ ਹੋਈ ਆ, ਕਿਤੇ ਦਾਖਲ ਟ੍ਰੀਟਮੈਂਟ ਜਿਹੜਾ ਮੈਡੀਕਲ ਰਿਕਾਰਡ ਜਿਹੜਾ ਟੋਟਲ ਜਿਹੜਾ ਵਾ ਉਹਦੇ ਬਾਰੇ ਵੀ ਕਈ ਐਪ ਜਿਹੜੇ ਆ ਜਾਣਕਾਰੀ ਇਕੱਠੀ ਕਰਦੇ ਆ। ਫਿਰ ਆ ਜਾਂਦਾ ਫਿਟਨੈਸ ਇਨਫੋ। ਫਿਟਨੈਸ ਬਾਰੇ, ਤੁਹਾਡੀ ਫਿਟਨੈਸ ਬਾਰੇ ਵੀ ਐਪ ਜਿਹੜੇ ਕਈ ਨੇ ਜਾਣਕਾਰੀ ਰੱਖਦੇ ਹੋ, ਤੁਸੀਂ ਕਿਹੜੇ ਜਿਮ 'ਚ ਜਾਂਦੇ ਹੋ, ਕੀ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ, ਸਾਰਾ ਕੁਝ ਜਿਹੜਾ ਜਾਣਕਾਰੀ ਇਹ ਰੱਖਦੇ ਨੇ। ਤੁਹਾਡੀਆਂ ਈਮੇਲਸ, ਤੁਸੀਂ ਈਮੇਲਸ ਕਿੱਥੇ ਭੇਜਦੇ ਹੋ, ਕਿਸ ਤਰ੍ਹਾਂ ਸੰਬੰਧਿਤ ਈਮੇਲਸ ਨੇ, ਕਿਹੜੀ ਕੰਪਨੀ ਜਾਂਦੀਆਂ ਨੇ, ਕੀ ਕਰਦੇ ਨੇ, ਇਸ ਬਾਰੇ ਤੁਹਾਡਾ ਈਮੇਲ ਦਾ ਕੌਣ ਤੁਹਾਡਾ ਰਸੀਪੈਂਟ ਆ, ਕਿਹਨੂੰ ਤੁਸੀਂ ਭੇਜੀ ਆ, ਇਹਦਾ ਰਿਕਾਰਡ ਵੀ ਕਈ ਜਿਹੜੇ ਐਪ ਜਿਹੜੇ ਆ ਉਹ ਕੱਢਦੇ ਆ, ਲੈ ਕੇ ਆਪਣੇ ਕੋਲ ਕਲੈਕਟ ਕਰਦੇ ਆ। SMS ਔਰ MMS, ਤੁਹਾਡੇ SMS ਦੀ ਜਾਣਕਾਰੀ ਵੀ ਪੂਰੀ ਲੈਂਦੇ ਨੇ ਐਪਸ, ਕਈ ਐਪਸ, ਤੇ MMS ਬਾਰੇ ਸਾਰੀ ਪੂਰੀ ਜਾਣਕਾਰੀ ਜਿਹੜੀ ਐਪ ਜਿਹੜੀ ਆ ਲੈਂਦੇ ਨੇ। ਫਿਰ ਗੱਲ ਕਰੀਏ ਫੋਟੋਜ਼ ਤੇ ਵੀਡੀਓ ਦੀ। ਕਈ ਐਪਸ ਨੂੰ ਤੁਸੀਂ ਬਿਨਾਂ ਸੋਚੇ ਸਮਝੇ ਫੋਟੋ ਤੇ ਵੀਡੀਓ ਦਾ ਐਕਸੈਸ ਦਿੱਤਾ ਹੁੰਦਾ ਵਾ, ਜਿਹੜੇ ਕਿ ਤੁਹਾਡੀਆਂ ਮੋਬਾਈਲ ਦੇ ਸਟੋਰ ਜਿਹੜੀਆਂ ਫੋਟੋ ਤੇ ਵੀਡੀਓ ਜਿਹੜੀਆਂ ਵਾ ਉਹਨਾਂ ਦਾ ਡਾਟਾ ਜਿਹੜਾ ਕਲੈਕਟ ਕਰਦੇ ਆ। ਆਡੀਓ ਫਾਈਲ ਜਿਹੜੀਆਂ ਹੁੰਦੀਆਂ, ਰਿਕਾਰਡਿੰਗ ਫਾਈਲ ਜਿਹੜੀਆਂ ਹੁੰਦੀਆਂ, ਤੁਹਾਡੀਆਂ ਆਵਾਜ਼ ਰਿਕਾਰਡਿੰਗ ਵਾਲੀਆਂ, ਕਾਲਾਂ ਦੀ ਰਿਕਾਰਡਿੰਗ ਜਿਹੜੀ ਹੁੰਦੀ ਆ, ਉਹ ਵੀ ਜਿਹੜੇ ਆ ਕਈ ਐਪ ਜਿਹੜੇ ਆਪਣੇ ਕੋਲ ਜਿਹੜਾ ਚੈੱਕ ਕਰਦੇ ਆ। ਇਸ ਤੋਂ ਇਲਾਵਾ ਫਾਈਲਸ ਐਂਡ ਡਾਕੂਮੈਂਟਸ, ਜਿੰਨੀਆਂ ਤੁਹਾਡੇ ਫੋਨ ਦੇ ਵਿੱਚ ਫਾਈਲਾਂ ਜਾਂ ਡਾਕੂਮੈਂਟ ਤੁਸੀਂ ਸਟੋਰ ਕੀਤੀਆਂ ਹੋਈਆਂ, ਤੁਹਾਡੀਆਂ ਪ੍ਰਾਪਰਟੀ ਡਾਕੂਮੈਂਟ ਜਾਂ ਤੁਹਾਡੇ ਹੋਰ ਕੋਈ ਜ਼ਰੂਰੀ ਕਾਗਜ਼ਾਤ ਜਿਹੜੇ ਡਾਕੂਮੈਂਟਸ ਨੇ, ਉਹ ਵੀ ਜਿਹੜੇ ਐਪ ਜਿਹੜੇ ਆ ਇਹ ਕਲੈਕਟ ਕਰਦੇ ਆ ਤੇ ਆਪਣੇ ਕੋਲ ਜਿਹੜਾ ਸਟੋਰ ਕਰਦੇ ਆ। ਕੈਲੰਡਰ ਇਵੈਂਟਸ ਵੀ ਕਰਦੇ ਨੇ, ਜਿਸ ਤਰ੍ਹਾਂ ਆਪਾਂ ਕੋਈ ਇਵੈਂਟਸ, ਬਰਥਡੇ ਇਵੈਂਟਸ ਵਗੈਰਾ ਜਾਂ ਹੋਰ ਕੋਈ ਆਪਣੇ ਪ੍ਰੋਗਰਾਮ ਜਿਹੜੇ ਹੁੰਦੇ ਆ, ਕੈਲੰਡਰ 'ਤੇ ਆਪਾਂ ਡੇਟ ਸੇਵ ਕਰ ਲੈਂਦੇ ਹਾਂ ਵੀ ਆਹ ਇਸ ਤਰੀਕ ਨੂੰ ਇਹ ਫੰਕਸ਼ਨ ਹੈ, ਇਸ ਤਰੀਕ ਨੂੰ ਇਹ ਫੰਕਸ਼ਨ, ਉਹ ਕੈਲੰਡਰ ਇਵੈਂਟ ਜਿਹੜੇ ਆ ਉਹ ਵੀ ਰੱਖਦੇ ਆ। ਫਿਰ ਗੱਲ ਕਰਦੇ ਹਾਂ ਕੰਟੈਕਟਸ ਦੀ। ਇਹ ਐਪ ਜਿਹੜੇ ਆ ਤੁਹਾਡੇ ਕੰਟੈਕਟਸ ਦੀ ਪੂਰੀ ਡਿਟੇਲ, ਉਹਨਾਂ ਦੀ ਜਿਹੜੀ ਇਨਫੋਰਮੇਸ਼ਨ, ਉਹਨਾਂ ਦੇ ਨਾਮ, ਉਹਨਾਂ ਨੂੰ ਕੀਤੇ ਜਾ ਰਹੇ ਮੈਸੇਜ, ਉਹਨਾਂ ਨਾਲ ਤੁਹਾਡੀ ਜਿਹੜੀ ਜੋ ਵੀ ਪਰਸਨਲ ਹਿਸਟਰੀ ਆ, ਉਹ ਸਾਰੀ ਦਾ ਰਿਕਾਰਡ ਜਿਹੜਾ ਵਾ ਇਹ ਐਪ ਚੁੱਕਦੇ ਆ। ਐਪ ਐਕਟੀਵਿਟੀ, ਦੂਸਰੀਆਂ ਇੱਕ ਐਪ ਜਿਹੜਾ ਵਾ ਦੂਸਰੀਆਂ ਐਪ ਬਾਰੇ ਵੀ ਜਾਣਕਾਰੀ ਰੱਖਦਾ ਕਿ ਕਿਹੜੀ ਕਿਹੜੀ ਐਪ ਨੂੰ ਤੁਸੀਂ ਲਾਈਕ ਕਰ ਰਹੇ ਜਾਂ ਕਿਹੜੀ ਐਪ 'ਤੇ ਕਿੰਨਾ ਸਮਾਂ ਬਿਤਾਉਂਦੇ ਹੋ, ਕਿਹੜੀ ਐਪ ਨਾਲ ਜਿਹੜਾ ਤੁਸੀਂ ਜਿਹੜਾ ਜ਼ਿਆਦਾ ਟਾਈਮ ਜਿਹੜਾ ਚੱਲਦੇ ਹੋ। ਮਤਲਬ ਟੋਟਲ ਗੱਲ ਕਰੀਏ ਵੀ ਤੁਹਾਡੀ ਵੈਬ ਬਰਾਊਜ਼ਿੰਗ ਹਿਸਟਰੀ ਵੀ ਇਹ ਟੋਟਲੀ ਜਿਹੜੀ ਤੁਸੀਂ ਗੂਗਲ 'ਤੇ ਸਰਚ ਕਰਦੇ ਜਾਂ ਜੋ ਵੀ ਇਹ ਚੱਲਦਾ ਸਾਰਾ ਕੁਝ, ਉਹ ਇਹ ਐਪਸ ਜਿਹੜੇ ਆ ਉਹ ਆਪਣੇ ਕੋਲ ਰਿਕਾਰਡ ਜਿਹੜਾ ਰੱਖਦੇ ਆ ਟੋਟਲੀ। ਇੰਨਾ ਕੁਛ ਤੁਹਾਡੇ ਤੋਂ ਐਪ ਇਹ ਜਾਣਕਾਰੀ ਲੈ ਕੇ ਵਰਤਦੇ ਆ। ਹਾਂਜੀ, ਹੁਣ ਹੱਲ ਕੀ ਆ? ਹੱਲ ਇਹਦਾ ਵੇਖੋ ਵੀ ਸਭ ਕੁਝ ਜਾਣਨ ਤੋਂ ਬਾਅਦ ਕੀ ਕਰ ਸਕਦੇ ਆ। ਜਿਹੜੀਆਂ ਵੀ ਐਪਸ ਤੁਸੀਂ ਆਪਣੇ ਜਿਹੜੀਆਂ ਮੋਬਾਈਲ 'ਚ ਡਾਊਨਲੋਡ ਕੀਤੀਆਂ ਹੋਈਆਂ ਵਾ, ਉਹਨਾਂ ਦਾ ਇੱਕ ਵਾਰ ਜਿਹੜਾ ਵਾ ਰਿਵਿਊ ਚੈੱਕ ਕਰੋ ਵੀ ਉਹਨਾਂ ਨੂੰ ਕਿਹੜੀ ਕਿਹੜੀ ਪਰਮਿਸ਼ਨ ਦਿੱਤੀ ਹੋਈ ਹੈ। ਜੇ ਐਪ ਨੂੰ ਕੋਈ ਫਾਲਤੂ ਪਰਮਿਸ਼ਨ ਦਿੱਤੀ ਹੋਈ ਤਾਂ ਉਹਨੂੰ ਬੰਦ ਕਰ ਦਿਓ। ਆਪਣੀ ਲੋਕੇਸ਼ਨ, ਮਾਈਕ ਤੇ ਕੈਮਰਾ ਇਹਨੂੰ ਆਫ ਰੱਖਿਆ ਕਰੋ। ਜਿੱਥੇ ਜ਼ਿਆਦਾ ਜ਼ਰੂਰਤ ਹੋਵੇ ਉੱਥੇ ਹੀ ਲੋਕੇਸ਼ਨ ਨੂੰ ਔਨ ਕਰਨ ਦੀ ਲੋੜ ਕਰਨੀ ਹੈ, ਅਦਰਵਾਈਜ਼ ਜਿਹੜੀ ਐਪਲੀਕੇਸ਼ਨ ਤੇ ਮਾਈਕ ਵਗੈਰਾ ਜਿਹੜਾ ਇਹਨੂੰ ਆਫ ਰੱਖਣ ਦੀ ਕੋਸ਼ਿਸ਼ ਕਰੋ। ਜਿੰਨੀਆਂ ਵੀ ਐਪ ਡਾਊਨਲੋਡ ਕਰਦੇ ਹੋ, ਉਸ ਤੋਂ ਪਹਿਲਾਂ, ਡਾਊਨਲੋਡ ਕਰਨ ਤੋਂ ਪਹਿਲਾਂ ਉਹਦਾ ਰਿਵਿਊ ਜ਼ਰੂਰ ਚੈੱਕ ਕਰੋ ਕਿ ਉਹ ਐਪ ਜਿਹੜੀ ਡਾਊਨਲੋਡ ਕਰ ਰਹੇ ਹੋ ਉਹ 'ਚ ਹੈ ਕੀ ਤੇ ਕਿਸ ਕੰਮ ਲਈ ਤੁਸੀਂ ਵਰਤਣ ਵਾਸਤੇ ਉਹ ਜਿਹੜੀ ਡਾਊਨਲੋਡ ਕਰ ਰਹੇ ਹੋ। ਆਪਣੀ ਐਪ ਜਿਹੜੀਆਂ ਜਿੰਨੀਆਂ ਮੋਬਾਈਲ ਦੇ ਵਿੱਚ ਰੱਖੀਆਂ, ਉਹਨਾਂ ਨੂੰ ਅਪਡੇਟ ਰੱਖੋ ਤਾਂ ਕਿ ਉਹ ਸੁਰੱਖਿਅਤ ਰਹਿਣ। ਇਸ ਤੋਂ ਇਲਾਵਾ ਜਿਹੜੀ ਗੂਗਲ ਤੇ ਤੁਸੀਂ ਸਰਚ ਕਰਦੇ ਹੋ, ਆਪਣੀ ਗੂਗਲ ਹਿਸਟਰੀ ਜਿਹੜੀ ਆ ਮੋਬਾਈਲ ਤੇ ਜਿਹੜੇ ਗੂਗਲ ਖੋਲ੍ਹ ਕੇ, ਗੂਗਲ ਕ੍ਰੋਮ ਖੋਲ੍ਹ ਕੇ ਗੂਗਲ ਹਿਸਟਰੀ ਜਿਹੜੀ ਆ ਇਹਨੂੰ ਸਮੇਂ-ਸਮੇਂ ਤੇ 2, 4, 10 ਦਿਨਾਂ ਬਾਅਦ ਜਿਹੜਾ ਡਿਲੀਟ ਜ਼ਰੂਰ ਕਰਦੇ ਰਿਹਾ ਕਰੋ, ਤਾਂ ਕਿ ਤੁਹਾਡੀ ਜਿਹੜੀ ਗੂਗਲ ਹਿਸਟਰੀ ਜਿਹੜੀ ਆ ਉਹ ਸਾਫ਼ ਰਹੇ। ਤੇ ਜੇ ਤੁਹਾਨੂੰ ਵੀਡੀਓ ਜਾਣਕਾਰੀ ਬਹੁਤ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਕਿਉਂਕਿ ਇਹੋ ਜਿਹੀਆਂ ਜਾਣਕਾਰੀਆਂ ਕੱਢਣ ਵਾਸਤੇ ਬੜੀ ਮਿਹਨਤ ਕਰਨੀ ਪੈਂਦੀ ਆ ਤੇ ਸਬਸਕ੍ਰਾਈਬ ਕਰਨਾ ਫ੍ਰੀ ਆ ਸਾਰਿਆਂ ਵਾਸਤੇ। ਇਹਦੇ ਨਾਲ ਮੇਰਾ ਹੌਸਲਾ ਵੱਧਦਾ ਵਾ ਤੇ ਤੁਹਾਡੇ ਤੇ ਹੋਰ ਜਾਣਕਾਰੀ ਜਿਹੜੀ ਵੀਡੀਓ ਉਹਦੇ ਨਾਲ ਤੇ ਲੈ ਕੇ ਆਉਂਦੇ ਰਵਾਂਗੇ। ਤੇ ਇਹ ਫਿਰ ਦੁਬਾਰਾ ਬੇਨਤੀ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।